ਪੰਜਾਬੀ ਸ਼ਾਇਰ ਸ਼ਿਵ ਕੁਮਾਰ ਬਟਾਲਵੀ ਦੇ 99 ਜਨਮ ਦਿਨ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਰਾਜ ਪੱਧਰੀ ਮਾਗਮ ਕਰਵਾਇਆ ਗਿਆ ਇਸ ਮੌਕੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਲਾਲਤੰਨ ਕਟਾਰੂ ਚੱਕ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਹੋਰ ਵੀ ਕਈ ਲੀਡਰ ਮੌਜੂਦ ਰਹੇ ਇਸ ਮੌਕੇ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਤੇ ਪੇੜ ਲਗਾਉਣ ਬਾਰੇ ਭਾਸ਼ਣ ਪ੍ਰਗਟਾਵਾ ਕਰਵਾਈਆਂ ਗਈਆਂ ਇਸ ਦੇ ਨਾਲ ਨਾਲ ਕਈ ਸ਼ਾਇਰਾਂ ਨੇ ਸ਼ਿਵ ਕੁਮਾਰ ਬਟਾਲਵੀ ਦੇ ਕਵਿਤਾਵਾਂ ਪੜ੍ਹੀਆਂ ਕੈਬਨਿਟ ਮੰਤਰੀ ਨਾਲ ਗੱਲਬਾਤ ਦੌਰਾਨ ਕੀ ਕਿਹਾ ਤੁਸੀਂ ਜੀ ਸੁਣੋ ਹਾਂਜੀ ਆਪਣਾ ਨਾਮ ਦੱਸੋ ਹਾਂ ਮੇਰਾ ਨਾਮ ਛਨਪ੍ਰੀਤ ਸਿੰਘ ਸਰ ਸ਼ਿਵਕਮਾਰ ਕਾਲਜ ਜਿੱਥੇ ਤੁਸੀਂ ਇੱਥੇ ਆਏ ਹੋ ਕੇ ਸਵਾਗਤ ਹੈ ਮੈਂ ਐਕਚੁਅਲੀ ਆਪਣਾ ਗਜ਼ਲ ਆ ਰਹੀ ਮੇਰੀ ਸ਼ਿਵਕਮਾਰ ਬਟਾਲਵੀ ਦੀ ਉਹਨੂੰ ਪ੍ਰਮੋਟ ਕਰਨ ਆਇਆ ਸੀ ਸਰ ਇਹ ਵੀ ਬਣਾਣਾ ਹੈ ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ ਮੈਨੂੰ ਤੇਰਾ ਸ਼ਬਾਬ ਲੈ बैठा रंग गोरा गुलाब ले बैठा मेनू तेरा शबाब ले बैठा शिव नु एक गमते है ਪਰੋਸਸੀ ਏ ਕੰਤ ਕੋ ਰ ਜਵਾਬ ਲੈ ਬੈਠਾ ਰੰਗ ਗੋਰਾ ਗੁਲਾਬ ਲੈ ਬੈਠਾ ਮੈਨੂੰ ਤੇਰਾ ਸ਼ਬਾਬ ਲੈ ਬੈਠਾ ਧੰਵਾਦ ਇਹ ਸਾਰਾ ਡੈਡੀਕੇਟ ਮੈਂ ਸ਼ਿਵ ਕੁਮਾਰ ਬਟਾਲਾ ਨੂੰ ਕਰਨਾ ਚਾਹੁੰਦਾ ਬਸ ਮੈਂ ਬਟਾਲੇ ਤੋਂ ਉਹ ਵੀ ਬਟਾਲੇ ਤੋਂ ਮੈਂ ਚਾਹੁੰਦਾ ਵੀ ਬਟਾਲੇ ਤੋਂ ਇਸ ਚੀਜ਼ ਦੀ ਜ਼ਿਆਦਾ ਪ੍ਰੋਮੋਸ਼ਨ ਹੋਏ ਇਸ ਚੀਜ਼ ਬਾਰੇ ਗੱਲ ਕਰਨਾ ਚਾਹੁੰਦਾ ਵੀ ਇਸ ਚੀਜ਼ ਨੂੰ ਜ਼ਿਆਦਾ ਚਰ ਲੋਕੀ ਇੱਛੇ ਰੱਖਦੇ ਥੋੜਾ ਸੁਸ਼ੀ ਕੁਮਾਰ ਧਰਤੀ ਹੈ ਹਾਂ ਜੀ ਤੁਹਾਨੂੰ ਪਿਓ ਇਹ ਲੱਗਦਾ ਮੈਨੂੰ ਇੱਥੇ ਆਣ ਕੇ ਬੜਾ ਸਕੂਨ ਲੱਗਦਾ ਜੀ ਕਿ ਬਟਾਲੇ ਦੀ ਧਰਤੀ ਬੜੀ ਪ੍ਰਸਿੱਧ ਧਰਤੀ ਹੈ ਕਾਫੀ ਫਨਕਾਰ ਇਥੋਂ ਉਪਜੇ ਹੈ ਤੇ ਛੋਟੀ ਜੀ ਕੋਸ਼ਿਸ਼ ਹੈ ਕਰ ਰਹੇ ਹਾਂ ਚਲੋ ਮਾਲਕ ਕਿਰਪਾ ਕਰੀ ਸਰ ਕਿੰਨੇ ਕੇ ਤੁਸੀਂ ਗਾਣੇ ਕੀ ਕਾਫੀ ਚੀਜ਼ਾਂ ਨੇ ਹਜੇ ਤੇ ਜਰਨੀ ਸਟਾਰਟ ਹੋਈ ਹੈ ਆਪਣੀ ਤੇ ਗਾਂਘਾ ਅੱਗੇ ਬਹੁਤ ਕੁਝ ਹੈ ਜਿਹੜਾ ਦੇਖਣ ਨੂੰ ਮਿਲੇਗਾ ਅੱਜ ਜੇ ਤੁਸੀਂ ਚਾਹੋਗੇ ਅਛਿਉ ਪਰ ਬਟਾਲਵੀ ਜੀ ਦੇ 89th ਵਰਥ ਯੂਨੀਵਰਸਿਟੀ ਨੂੰ ਲੈ ਕੇ ਸਟੇਟ ਲੈਵਲ ਦਾ ਫੰਕਸ਼ਨ ਕਰਵਾਇਆ ਗਿਆ ਹੈ ਦੇਖੋ ਜੀ ਸ਼ਿਪਮਰ ਬਟਾਲਵੀ ਜਿਹੜੇ ਮਰਹੂਮ ਮੇਰੇ ਚਾਚਾ ਜੀ ਸਨ ਅੱਜ ਉਹਨਾਂ ਦੀ 99ਵੀਂ ਜਨਮ ਦਿਵਸ ਹੈ ਮਨਾਇਆ ਗਿਆ ਪੰਜਾਬ ਸਟੇਟ ਲੈਵਲ ਤੇ ਬੜੇ ਮਾਣ ਦੀ ਗੱਲ ਹੈ ਬੜੇ ਫਖਰ ਦੀ ਗੱਲ ਹੈ ਬਹੁਤ ਅੱਛਾ ਲੱਗਾ ਔਰ ਬਟਾਲਵੀ ਸਾਹਿਬ ਨੂੰ ਇਸ ਸਰਕਾਰ ਨੇ ਵੀ ਕਾफी ਮਾਨ ਦਿੱਤਾ ਮੈਂ ਇਹ ਜ਼ਰੂਰ ਗੱਲ ਨਾਲ ਜੋੜਾਂਗਾ ਕਿਉਂਕਿ ਦੂਸਰੀ ਵਾਰ ਉਹਨਾਂ ਨੇ ਇਸ ਪੱਤਰ ਦਾ ਫੰਕਸ਼ਨ ਕਰਵਾ ਦਿੱਤਾ ਔਰ ਬੜਾ ਅੱਛਾ ਲੱਗਾ ਅੱਜ ਉਹਨਾਂ ਨੇ ਸਾਨੂੰ ਇਸ ਬੜੇ ਵੱਡੇ ਮੌਕੇ ਤੇ ਸਾਨੂੰ ਇਨਵਾਈਟ ਕੀਤਾ ਬੁਲਾਇਆ ਔਰ ਪੂਰਾ ਸਾਮਾਨ ਸਾਨੂੰ ਮਿਲਿਆ ਇਹ ਸਾਡੇ ਲਈ ਬੜੇ ਫਖਰ ਦੀ ਗੱਲ ਔਰ ਇਸੇ ਤਰ੍ਹਾਂ ਅਸੀਂ ਚਾਹਾਂਗੇ ਕਿ ਬਟਾਲਵੀ ਸਾਹਿਬ ਨੂੰ ਉਹਨਾਂ ਦੇ ਸ਼ਹਿਰ ਦੇ ਵਿੱਚ ਜਿੱਥੇ ਉਹਨਾਂ ਦਾ ਜੱਦੀ ਘਰ ਹੈ ਜਿੱਥੇ ਅੱਜ ਮੈਂ ਰਹਿ ਰਿਹਾ ਔਰ ਅਸੀਂ ਇਹੇ ਚਾਹਾਂਗੇ ਕਿ ਉਹਨਾਂ ਨੂੰ ਇਸੇ ਤਰ੍ਹਾਂ ਹੀ ਉਹਨਾਂ ਨੂੰ ਇਹ ਮਾਨ ਬਖਸ਼ਣਾ ਚਾਹੀਦਾ ਹੈ ਅੱਜ ਇੱਕ ਵਾਰ ਫਿਰ ਬਟਾਲੇ ਦੀ ਇਤਿਹਾਸਿਕ ਧਰਤੀ ਤੇ ਸਾਨਾਬੱਤੇ ਧਰਤੀ ਤੇ ਆਣ ਦਾ ਮੌਕਾ ਮਿਲਿਆ ਸੋ ਮਾਜੂਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਜਿੱਥੇ ਵੱਖ-ਵੱਖ ਸਾਈਡਰ ਤੋਂ ਵੱਡੇ ਕੰਮ ਕੀਤੇ ਜਾ ਰਹੇ ਨੇ ਆਪਣੇ ਇਤਿਹਾਸਕ ਤੇ ਵਿਗਿਆਨਕ ਫੈਸਲੇ ਪਿਆਰ ਦੇ ਲੋਕਾਂ ਦੇ ਬੱਚੇ ਲੈ ਜਾ ਰਹੇ ਆ ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਵਿਭਾਗ ਆ ਜੰਗਲਾਤ ਵਿਭਾਗ ਵੱਲੋਂ ਅੱਜ ਦੇ ਦਿਨ ਦੇ ਉੱਤੇ ਕਿਉਂਕਿ ਅੱਜ ਪੰਜਾਬ ਦੇ ਮਹਾਨ ਕਵੀ ਸ਼ੇਖਮਰ ਵਟਾਲਵੀ ਜੀ ਦਾ ਨਾਨਾਮਾ ਬਰਥਡੇ ਆ ਸੋਹਰਾ ਦੇ ਜਨਮ ਦਿਨ ਦੇ ਉੱਤੇ ਅਸੀਂ ਪੰਜਾਬ ਦੇ ਅੰਦਰ ਵਾਤਾਵਰਨ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਜਿਸ ਥੀਮ ਨੂੰ ਲੈ ਕੇ ਇੱਕ ਮਹੀਨਾ ਭਰ ਚੱਲਣ ਵਾਲੇ ਆ ਪਾਸ਼ਾਨਾ ਤੇ ਕਬਤਾ ਮੁਕਾਬਲਿਆਂ ਦਾ ਆਰੰਭ ਕੀਤਾ ਸੋ ਅੱਜ ਬਟਾਲੇ ਦੀ ਇਸ ਧਰਤੀ ਤੋਂ ਜਿੱਥੇ ਸ਼ੇਖਮਰ ਬਟਾਲਵੀ ਜੀ ਦਾ ਜਨਮ ਹੋਇਆ ਵੈਸੇ کئی ਪੱਖਾਂ ਤੋਂ ਬਟਾਲਾ ਬੜਾ ਇਤਿਹਾਸਕ ਆ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਬੜਾ ਏਮੋਸ਼ਨਲ ਨਾਤਾ ਇਸ ਸ਼ਹਿਰ ਦੇ ਨਾਲ ਆ ਪਵਿੱਤਰ ਸ਼ਹਿਰ ਦੇ ਨਾਲ ਸੋ ਸ਼ੇਖਮਰ ਬਟਾਲਵੀ ਜੀ ਦੇ 99 ਵਰ੍ਹੇ ਦੇ ਉੱਤੇ ਅੱਜ ਇੱਕ ਬੜਾ ਖੂਬਸੂਰਤ ਜਿਹੜਾ ਈਵੈਂਟ ਕੀਤਾ ਸੋ ਮੈਂ ਸਾਰੇ ਪ੍ਰਬੰਧਕਾਂ ਦਾ ਆਮ ਆਦਮੀ ਪਾਰਟੀ ਦੇ ਸਾਰੇ ਸਥਾਨਕ ਲੀਡਰਸ਼ਿਪ ਦਾ ਸਾਰੇ ਚੇਅਰਮੈਨ ਸਹਿਬਾਨ ਦਾ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ ਸਾਰੇ ਸਸਾਧ ਸੰਗਧਾਰੀਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਪ੍ਰਸ਼ੰਸਾ ਦਾ ਪ੍ਰੋਗਰਾਮ ਆਰਗੇਨਾਈਜ਼ ਕਰਾਇਆ ਜਿਵੇਂ ਅਸੀਂ ਜਾਣਦੇ ਆ ਕਿ ਜਿਹੜੀਆਂ ਵਾਤਾਵਰਣ ਦੇ ਅੰਦਰ ਚੇਂਜਸ ਆ ਰਹੀਆਂ ਨੇ ਸਾਰੀ ਦੁਨੀਆ ਦੇ ਵਿੱਚ ਪੰਜਾਬ ਵੀ ਉਹਦੇ ਤੋਂ ਵੱਖਰਾ ਨਹੀਂ ਰਹਿ ਸਕਦਾ ਸਾਡੇ ਜੀਵਨ ਦੇ ਉੱਤੇ ਸਾਡੇ ਫਸਲਾਂ ਦੇ ਉੱਤੇ ਕਸ਼ਿਆ ਦੁਦ ਦੇ ਵੱਡਾ ਹਸਰ ਪੈ ਰਿਹਾ ਸੋ ਉਸ ਵਾਤਾਵਰਨ ਚੇਂਜ ਦੇ ਲਈ ਜਿੱਥੇ ਵਿਗਿਆਨੀ ਲੋਕ ਕੰਮ ਕਰ ਰਹੇ ਆ ਨਵੀਆਂ ਮੋਜਾਂ ਕੋਲ ਰਹੇ ਆ ਉਥੇ ਚਕਰਾਤ ਵਿਭਾਗ ਦੇ ਵੱਲੋਂ ਪੰਜਾਬ ਦੇ ਅੰਦਰ ਯੋਗ ਸਿਦਿਗੁਰੂ ਦੇਗਵਹਦਰ ਜੀ ਦਾ 350ਵਾਂ ਸ਼ਹੀਦ ਦਿਹਾੜਾ ਵੀ ਆ ਰਿਹਾ ਸੋ ਉਹਨੂੰ ਧਿਆਨ ਚ ਰੱਖਦੇ ਆ ਔਰ ਸਮਰਪਤ ਹਰ ਜ਼ਿਲ੍ਹੇ ਦੇ ਵਿੱਚ 3.5 ਲੱਖ ਬੂਟੇ ਪੰਜਾਬ ਚ ਲਾਇਆ ਜਾਣਗੇ ਸੋ ਕਰੋੜਾ ਬੂਟੇ ਜਿਹੜੇ ਪੰਜਾਬ ਦੇ ਸਰਜ ਵਿੱਚ ਲਾਇਆ ਜਾਣਗੇ ਸੋ ਅੱਜ ਇਹ 1 ਮਹੀਨਾ ਪਰ ਹਫਤਾ ਤੇ ਭਾਸ ਮੁਕਾਬਲੇ ਚੱਲਣਗੇ ਔਰ ਇਹਨਾਂ ਮੁਕਾਬਲਿਆਂ ਦੇ ਵਿੱਚ ਜਿਹੜੇ ਵਜ਼ੇਤਾ ਹੋਣਗੇ ਬੱਚੇ ਚਾਹੇ ਉਹ ਪ੍ਰਾਇਮਰੀ ਦੇ ਆ ਚਾਹੇ ਮਿਡਲ ਦੇ ਆ ਸਕੈਂਡਰੀ ਦੇ ਜਾਂ ਕਾਲਜ ਪੱਧਰ ਦੇ ਉਹਨਾਂ ਨੂੰ ਨਗਦੀ ਇਨਾਮ ਵੀ ਜਿਹੜੇ ਆ ਮਾਨਜੁਗ ਮੁੱਖ ਮੰਤਰੀ ਜੀ ਵੱਲੋਂ ਦਵਾ ਮੈਂ ਕਿਤੇ ਅਸੀਂ ਜਾਣਦੇ ਆ ਕਿ ਪੰਜਾਬ ਦੀ ਆਉਣ ਵਾਲੀ ਜੀ ਸਾਡੀ ਪੀੜ੍ਹੀ ਹੈ ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ এডਿਕੇਸ਼ਨ ਲੈ ਰਹੀ ਹੈ ਪੜ ਰਹੀ ਆ ਉਹਨਾਂ ਨੂੰ ਰੁੱਖਾਂ ਨਾਲ ਜੋੜਿਆ ਜਾਵੇ ਉਹਨੂੰ ਵਾਤਾਵਰਣ ਨਾਲ ਜੋੜਿਆ ਜਾਵੇ ਤਾਂ ਜੋ ਭਵਿੱਖ ਦੀ ਪੀੜ੍ਹੀ ਨੂੰ ਜਿਹੜਾ ਉਹਦੇ ਅੰਦਰ ਇੱਕ ਮੋਹ ਇੱਕ ਸਨੇਹ ਜਾਗੇ ਸੋ ਉਹਦੇ ਲਈ ਆ ਜਿਹੜਾ ਇਹ ਮਕਸਦ ਬਣਾਇਆ ਤੇ ਮੁਤਾਬਕ ਇੱਕ ਮਹੀਨਾ ਕਰਵਾਇਆ ਜਾਣਗੇ ਈਸ਼ਵਰ ਕੁਮਾਰ ਪਟਾਰਕੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ ਜੀ ਹਾਂ ਹਾਂ ਬਿਲਕੁਲ ਬਿਲਕੁਲ ਤੁਸੀਂ ਦੇਖਿਆ ਹੀ ਆ ਉਨ੍ਹਾਂ ਦੇ ਜਨਮ ਦਿਨ ਤੋਂ ਜਿਹੜੀ ਆ ਸ਼ੁਰੂਆਤ ਕਰ ਰਹੇ ਆ ਦੇਸ਼ੇਵ ਕੁਮਾਰ ਬਟਾਲਵੀ ਦੇ ਜਨਮ ਦਿਵਸ ਨੂੰ ਸਮਰਪਿਤ ਆ ਸੋ ਇਹ ਪੂਰਾ ਇੱਕ ਮਹੀਨਾ ਪੰਜਾਬ ਦੇ ਚੱਲ ਪੰਜਾਬ ਦੇ ਬਖ ਬਖ ਸਕੂਲਾਂ ਚ ਚੱਲੇ ਬਿਲਕੁਲ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਚ ਤਿਆਰੀਆਂ ਨੇ ਮਤਲਬ ਜਿਹੜੀਆਂ ਹੋ ਚੁੱਕੀਆਂ ਨੇ ਔਰ ਤੁਹਾਨੂੰ ਗਾਇਬ ਗਾਏ ਮੈਂ মিডিਆ ਦੇ ਸਾਥੀਆਂ ਦਾ ਵੀ ਸ਼ੁਕਰੀਆ ਅਦਾ ਕਰਦਾ ਤੁਸੀਂ ਆਏ ਤੁਸੀਂ ਵੀ ਇਸ ਮਹਿਮ ਦੇ ਅੰਦਰ ਕਿਉਂਕਿ ਇਹ ਮਹਿਮ ਕਿਸੇ ਪਾਰਟੀ ਜਾਂ ਕਿਸੇ ਖਾਸ ਵਰਗ ਦੀ ਨਹੀਂ ਬਲਕੇ ਪੰਜਾਬੀਆਂ ਦੀ ਹੈ ਸ਼ਿਵ ਕੁਮਾਰ ਬਟਾਲਵੀ ਸਾਰੇ ਪੰਜਾਬੀਆਂ ਦਾ ਸੋ ਇੱਕ ਮਹੀਨਾ